ਜਦੋਂ ਦੋ ਇਨਸਾਨ ਇੱਕ ਦੂਸਰੇ ਨੂੰ ਪਸੰਦ ਕਰ ਰਹੇ ਹੁੰਦੇ ਨੇ, ਇੱਕ ਦੂਸਰੇ ਨੂੰ ਲਾਈਕ ਕਰਦੇ ਨੇ, ਇੱਕ ਦੂਸਰੇ ਨੂੰ ਮਿਲਦੇ ਵਗੈਰਾ ਨੇ, ਤਾਂ ਕਈ ਵਾਰ ਇੱਦਾਂ ਹੁੰਦਾ ਕਿ ਉਹ ਇੱਕ ਦੂਸਰੇ 'ਤੇ ਜ਼ਿਆਦਾ ਹੀ ਵਿਸ਼ਵਾਸ ਕਰ ਲੈਂਦੇ ਨੇ। ਤੁਹਾਨੂੰ ਬਿਲਕੁਲ ਨਹੀਂ ਪਤਾ ਹੋਏਗਾ ਕਿ ਅਗਲੇ ਇਨਸਾਨ ਦੇ ਮਨ ਵਿੱਚ ਕੀ ਹੈ, ਅਗਲੇ ਇਨਸਾਨ ਤੁਹਾਨੂੰ ਕਿਸ ਤਰ੍ਹਾਂ ਦਾ ਫਾਇਦਾ ਚਾਹੁੰਦਾ। ਪਰ ਜਦੋਂ ਤੁਸੀਂ ਉਹਨਾਂ ਦੇ ਚੰਗੁਲ ਫਸ ਜਾਂਦੇ ਹੋ, ਤੁਸੀਂ ਕਾਫੀ ਕੁਝ ਗਵਾ ਚੁੱਕੇ ਹੁੰਦੇ ਹੋ। ਉਹ ਤੁਹਾਨੂੰ ਅਹਿਸਾਸ ਹੁੰਦਾ ਕਿ ਯਾਰ, ਮੈਂ ਨਾ ਵੀ ਗਲਤੀ ਕਰਤੀ ਉਸ ਇਨਸਾਨ ਨਾਲ ਭਰੋਸਾ ਕਰਕੇ, ਮੈਂ ਉਸ ਇਨਸਾਨ 'ਤੇ ਭਰੋਸਾ ਕਰਕੇ ਗਲਤੀ ਕਰਤੀ। ਗਲਤੀ ਤੁਹਾਡੀ ਹੈ, ਜੇ 100% ਨਹੀਂ ਤਾਂ 80% ਤੁਹਾਡੀ ਗਲਤੀ ਹੈ ਕਿ ਤੁਸੀਂ ਇਸ ਇਨਸਾਨ 'ਤੇ ਵਿਸ਼ਵਾਸ ਕੀਤਾ। ਉਹ ਇਨਸਾਨ ਆਇਆ ਹੀ ਤੁਹਾਡੀ ਜ਼ਿੰਦਗੀ 'ਚ ਇਸ ਕਰਕੇ ਸੀਗਾ ਕਿ ਉਹ ਤੁਹਾਡੇ ਤੋਂ ਕੁਝ ਫਾਇਦਾ ਲੈ ਸਕੇ। ਉਸਨੇ ਫਾਇਦਾ ਲੈ ਲਿਆ, ਫਿਰ ਉਹ ਇਨਸਾਨ ਉੱਥੋਂ ਚਲਾ ਜਾਏਗਾ। ਤੁਸੀਂ ਕਿਸੇ ਨੂੰ ਕੀ ਕਹੋਗੇ? ਕੁਝ ਗੱਲਾਂ ਤੁਸੀਂ ਆਪਣੇ ਮਾਪਿਆਂ ਨਾਲ ਨਹੀਂ ਡਿਸਕਸ ਕਰਦੇ, ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਤੇ ਇਹ ਰਿਸ਼ਤਾ ਜੋ ਹੁੰਦਾ ਹੈ, ਇਹ ਜੋ ਫਰੈਂਡਸ਼ਿਪ ਹੁੰਦੀ ਹੈ ਤੁਹਾਡੀ, ਇਹ ਉਹਨਾਂ ਵਿੱਚੋਂ ਇੱਕ ਹੁੰਦੀ ਹੈ। ਤੁਸੀਂ ਡਰਦੇ ਹੋ ਕਿ ਮੈਂ ਜੇ ਕਿਸੇ ਨਾਲ ਸ਼ੇਅਰ ਕੀਤੀ ਤਾਂ ਇਨਸਾਨ ਮੇਰੇ ਬਾਰੇ ਕੀ ਸੋਚੂਗਾ? ਆਫ ਕੋਰਸ ਸੋਚੂਗਾ ਵੀ ਹੁਣ ਤੁਸੀਂ ਸਭ ਕੁਝ ਹੋ ਗਿਆ, ਹੁਣ ਤੁਹਾਡਾ ਨੁਕਸਾਨ ਹੋ ਗਿਆ, ਹੁਣ ਤੁਹਾਡਾ ਦੋਸਤ ਕਹੇਗਾ ਕਿ ਹੁਣ ਤੂੰ ਮੇਰੇ ਕੋਲ ਆ ਗੱਲ ਕਰਦਾ ਪਿਆ ਜਾਂ ਕਰਦੀ ਪਈ ਹੈ। ਪੇਰੈਂਟਸ ਅੱਗੇ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਤੁਹਾਡਾ ਆਣਾ ਜਾਣਾ ਬੰਦ ਹੋ ਜਾਏਗਾ, ਤੁਹਾਡੀ ਪੜ੍ਹਾਈ ਲਿਖਾਈ ਤੇ ਫਰਕ ਪਏਗਾ। ਤਾਂ ਸਭ ਉਹ ਚੀਜ਼ਾਂ ਦਾ ਕਿਉਂ ਅਸੀਂ ਪਹਿਲੇ ਸਟੈਪ ਤੇ ਹੀ ਗਲਤੀ ਕਰ ਜਾਂਦੇ ਹਾਂ? ਕਿਉਂ ਅਸੀਂ ਇੰਨੀ ਗਲਤੀ ਕਰਦੇ ਹਾਂ, ਕਿਸੇ ਇਨਸਾਨ ਨੂੰ ਪਰਖਣ ਵਿੱਚ ਗਲਤੀ ਕਰ ਦਿੰਦੇ ਹਾਂ? ਅਸੀਂ ਹੋਰਾਂ ਨਾਲ ਤਾਂ ਬੜੇ ਤਰੀਕੇ ਨਾਲ ਰਹਿੰਦੇ ਹਾਂ ਕਿ ਇਸ ਇਨਸਾਨ ਨਾਲ ਮੈਂ ਇੰਨੀ ਕੁ ਗੱਲ ਕਰਨੀ ਹੈ, ਇਹਨੂੰ ਇੰਨੇ ਕੁ ਲੈਵਲ ਤੇ ਰੱਖਣਾ ਹੈ, ਪਰ ਜਦੋਂ ਸਾਡੀ ਪਰਸਨਲ ਲਾਈਫ ਦੀ ਗੱਲ ਆਉਂਦੀ, ਜਦੋਂ ਆਪਾਂ ਕਿਸੇ ਨੂੰ ਲਾਈਕ ਕਰ ਰਹੇ ਹੁੰਦੇ ਹਾਂ, ਕਿਸੇ ਨੂੰ ਡੇਟ ਕਰ ਰਹੇ ਹੁੰਦੇ ਹਾਂ, ਉਦੋਂ ਆਪਾਂ ਗਲਤੀਆਂ ਕਿਉਂ ਕਰਦੇ ਹਾਂ? ਤਾਂ ਇੱਥੇ ਹੁੰਦਾ ਹੈ ਕਾਰਨ, ਕਿਉਂਕਿ ਸਾਨੂੰ ਉਸ ਇਨਸਾਨ ਤੋਂ ਬਹੁਤ ਜ਼ਿਆਦਾ ਅਟੈਂਸ਼ਨ ਮਿਲ ਰਹੀ ਹੁੰਦੀ, ਬਹੁਤ ਜ਼ਿਆਦਾ ਉਹ ਇਨਸਾਨ ਸਾਡੇ ਉੱਤੇ ਇਹ ਦੱਸ ਰਿਹਾ ਹੁੰਦਾ ਸਾਨੂੰ ਬਾਰ-ਬਾਰ ਕਿ ਹਾਂ, ਤੂੰ ਮੇਰੇ ਲਈ ਬਹੁਤ ਕੁਛ ਹੈ, ਤੂੰ ਹੀ ਮੇਰਾ ਸਭ ਕੁਛ ਹੈ ਜਾਂ ਤੂੰ ਹੀ ਮੇਰੀ ਸਭ ਕੁਛ ਹੈ। ਉਦੋਂ ਇਨਸਾਨ ਅੰਨ੍ਹਾ ਹੋ ਜਾਂਦਾ। ਗੱਲ ਸੁਣੋ ਅਗਲੇ ਦੀ, ਦੇਖੋ ਕਿ ਉਹ ਇਨਸਾਨ ਜੋ ਕਹਿ ਰਿਹਾ ਹੈ, ਉਸ ਤਰ੍ਹਾਂ ਦੀ ਹਰਕਤ, ਉਸ ਦਾ ਐਕਸ਼ਨ ਤੇ ਉਹਦੇ ਕਹਿਣ ਵਿੱਚ ਕੋਈ ਸਮਾਨਤਾ ਹੈਗੀ ਹੈ, ਬੈਲੈਂਸ ਬਣਦਾ ਹੈ, ਕਿ ਸਿਰਫ ਕਹਿੰਦਾ ਕਹਿੰਦਾ ਹੀ ਹੈ, ਕਰਨ ਵੇਲੇ ਕੁਛ ਉਹ ਨਹੀਂ ਕਰਦਾ? ਕਿ ਉਸ ਤੁਹਾਡੇ ਲਈ ਸਟੈਂਡ ਲੈਂਦਾ? ਜੇ ਤੁਹਾਡੇ ਇਨਸਾਨ ਤੁਹਾਡੇ ਲਈ ਸਟੈਂਡ ਲੈਂਦਾ ਤਾਂ ਕਿਸ ਲੈਵਲ ਤੱਕ ਲੈਂਦਾ? ਸਿਰਫ ਬਾਰ-ਬਾਰ ਘਰ ਦੇ ਬਾਹਰ ਜੇ ਤੁਹਾਨੂੰ ਕੋਈ ਲੋੜ ਹੈ ਤਾਂ ਉਹੀ ਤੁਹਾਡਾ ਕੰਮ ਹੋ ਜਾਏਗਾ, ਕਿ ਤੁਹਾਡੇ ਫੈਮਿਲੀ ਮੈਟਰਸ 'ਚ ਇਨਵੋਲਵ ਨਹੀਂ ਹੁੰਦਾ? ਵੈਸੇ ਇਨਵੋਲਵ ਹੋਏਗਾ ਵੀ ਕਿਉਂ? ਕਿਉਂਕਿ ਉਹ ਤੁਹਾਡੀ ਫੈਮਿਲੀ ਮੈਂਬਰ ਨਹੀਂ ਹੈ, ਨਾ ਉਹ ਤੁਹਾਡਾ ਕੋਈ ਰਿਸ਼ਤੇਦਾਰ ਲੱਗਦਾ। ਕੱਲ੍ਹ ਨੂੰ ਕਿਸੇ ਇਨਸਾਨ ਅੱਗੇ ਤੁਸੀਂ ਉਹਨੂੰ ਪੇਸ਼ ਕਰਦੇ ਹੋ ਤਾਂ ਅਗਲਾ ਪੁੱਛੇਗਾ ਵੀ ਇਹ ਇਨਸਾਨ ਕੌਣ ਹੈ, ਤੂੰ ਜਿਸ ਨਾਲ ਮੈਨੂੰ ਮਿਲਾਇਆ ਸੀਗਾ, ਰਾਈਟ? ਤਾਂ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਲੋਕ ਇੱਦਾਂ ਦੇ ਨੇ ਜੋ ਪਿਆਰ ਦੇ ਨਾਮ ਤੇ ਧੋਖੇ ਖਾਂਦੇ ਨੇ। ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਵੀ ਹੁੰਦਾ ਹੈ, ਲੋਕਾਂ ਦਾ ਪੈਸਾ ਨੁਕਸਾਨ ਵੀ ਹੁੰਦਾ ਤੇ ਹੋਰ ਕਈ ਨੁਕਸਾਨ ਹੁੰਦੇ ਨੇ। ਜਿਹੜੀ ਮੈਂਟਲ ਟੈਨਸ਼ਨ ਹੈ, ਮੈਂਟਲ ਜੋ ਹਰਾਸਮੈਂਟ ਇਨਸਾਨ ਖੁਦ ਨਾਲ ਕਰਦਾ ਹੈ, ਦੂਸਰਾ ਇਨਸਾਨ ਤੁਹਾਡੇ ਨਾਲ ਕਰਦਾ ਹੈ, ਉਸ ਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਹੈ। ਤਾਂ ਦੇਖੋ, ਥੋੜ੍ਹਾ ਸੋਚੋ ਵੀ ਇਹ ਇਨਸਾਨ ਹੈ, ਇਹ ਮੇਰੇ 'ਚ ਇੰਟਰਸਟ ਲੈ ਰਿਹਾ, ਤਾਂ ਮੇਰੇ 'ਚ ਕਿਉਂ ਇੰਟਰਸਟ ਲੈ ਰਿਹਾ, ਉਸ ਨੂੰ ਪੁੱਛੋ, ਰਾਈਟ? ਤੇ ਦੇਖੋ ਕਿ ਮੈਂ ਆਪਣੀ ਲਾਈਫ 'ਚ ਹਜੇ ਕੀ ਕਰਨਾ।
ਕਈ ਵਾਰ ਗਲਤ ਇਨਸਾਨ ਨਾਲ ਜਦੋਂ ਆਪਾਂ ਰਿਸ਼ਤਾ ਬਣਾ ਲੈਂਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਕਈ ਸਾਲ ਵੇਸਟ ਹੋ ਜਾਂਦੇ ਨੇ। ਕਈ ਇੰਪੋਰਟੈਂਟ ਸਾਲ, ਕਈ ਮਹੀਨੇ, ਕਈ ਸਾਲ ਇਸ ਤਰ੍ਹਾਂ ਵੇਸਟ ਹੋ ਜਾਂਦੇ ਨੇ, ਜਦ ਉਹ ਇਨਸਾਨ ਆਪਣੇ ਕਿਸੇ ਨਾ ਕਿਸੇ ਗੱਲ ਕਰਕੇ ਕੱਲ੍ਹ ਨੂੰ ਤੁਹਾਡੀ ਲੜਾਈ ਹੋ ਜਾਊਗੀ, ਬਹੁਤ ਸੀਰੀਅਸ ਲੜਾਈ ਹੋ ਜਾਏਗੀ, ਤੁਸੀਂ ਅੱਡ ਹੋ ਜਾਓਗੇ। ਉਹ ਇਨਸਾਨ ਆਪਣੇ ਰਾਹ ਚੱਲ ਜਾਊ, ਤੁਸੀਂ ਆਪਣੇ ਰਾਹ ਚੱਲ ਜਾਓਗੇ। ਬਟ ਉਹ ਟਾਈਮ ਦਾ ਕੀ, ਉਹ ਸਾਲਾਂ ਦਾ ਕੀ? ਉਹਦੀ ਭਰਪਾਈ ਤਾਂ ਕੋਈ ਨਹੀਂ ਕਰ ਸਕਦਾ, ਨਾ ਤੁਸੀਂ ਕਿਸੇ ਨੂੰ ਦੱਸ ਸਕਦੇ ਹੋ। ਤਾਂ ਕਿਉਂ ਆਪਣੇ ਆਪ ਨੂੰ ਇਹੋ ਜਿਹੀ ਪੋਜੀਸ਼ਨ 'ਚ ਪਾਉਣਾ? ਆਪਣੀ ਲਾਈਫ ਨੂੰ ਕੰਟਰੋਲ 'ਚ ਲਓ। ਦੇਖੋ ਕਿ ਤੁਹਾਡੇ ਇਸ ਟਾਈਮ ਕੀ ਪ੍ਰਾਇਓਰਟੀ ਹੈ, ਕਿ ਤੁਸੀਂ ਕਰੀਅਰ ਵਿੱਚ ਅੱਗੇ ਵਧਣਾ ਚਾਹੁੰਦੇ ਤਾਂ ਉਸ ਨੂੰ ਫੋਕਸ ਕਰੋ। ਆਪਣੀ ਫੈਮਿਲੀ ਲਈ ਕੁਝ ਕਰਨਾ ਚਾਹੁੰਦੇ ਹੋ, ਉਸ ਚੀਜ਼ ਤੇ ਫੋਕਸ ਕਰੋ। ਪੈਸਾ ਕਮਾਉਣਾ ਚਾਹੁੰਦੇ ਹੋ, ਉਸ ਚੀਜ਼ ਤੇ ਫੋਕਸ ਕਰੋ। ਹਾਂ, ਆਪਾਂ ਮੰਨਦੇ ਹਾਂ ਕਿ ਇਨਸਾਨ ਨੂੰ ਕਿਸੇ ਸਾਥ ਦੀ ਲੋੜ ਹੁੰਦੀ ਹੈ, ਪਰ ਸਿਰਫ ਸਾਥ ਦੇ ਮਤਲਬ ਇਹ ਨਹੀਂ ਕਿ ਆਪਾਂ ਕਿਸੇ ਨਾਲ ਵੀ ਆਪਣੇ ਉਹ ਕੀਮਤੀ ਸਾਲ ਇਨਵੈਸਟ ਕਰੀਏ। ਇਨਸਾਨ ਦੇਖਣ 'ਚ ਬਹੁਤ ਵਧੀਆ ਲੱਗਦੇ ਨੇ, ਉਹਨਾਂ ਦੀ ਗੱਲਾਂ ਬਹੁਤ ਅੱਛੀਆਂ ਹੁੰਦੀਆਂ। ਚਲੋ, ਇਹ ਗੱਲ ਮੇਰੇ ਤੇ ਨਾ ਲਾਈਓ, ਮੇਰਾ ਤਾਂ ਕੰਮ ਹੈ ਤੁਹਾਨੂੰ ਦੱਸਣਾ, ਵੈਸੇ ਗੱਲ ਕਰ ਰਿਹਾ। ਇਨਸਾਨ ਬਹੁਤ ਕੁਝ ਦੱਸਦੇ ਨੇ, ਆਪਣਾ ਦਿਮਾਗ ਜ਼ਰੂਰ ਲਾਓ ਹਮੇਸ਼ਾ, ਰਾਈਟ? ਇਹੋ ਜਿਹੀ ਪੋਜੀਸ਼ਨ 'ਚ ਆਪਣੇ ਆਪ ਨਾ ਲੈ ਕੇ ਆਓ ਵੀ ਕੱਲ੍ਹ ਨੂੰ ਤੁਹਾਡੇ ਨਾਲ ਕੁਝ ਬੁਰਾ ਹੁੰਦਾ, ਤੁਸੀਂ ਕਿਸੇ ਨੂੰ ਦੱਸ ਵੀ ਨਾ ਸਕੋ। ਠੀਕ ਹੈ ਜੀ, ਧਿਆਨ ਰੱਖੋ।